gyani harpreet ਸਿਰੇ ਦਾ ਮਕਾਰ, ਬੇਈਮਾਨ, ਝੂਠਾ, ਵੱਡੀਆਂ ਇੱਛਾਵਾਂ ਦਿਲ ਵਿੱਚ ਭਰ ਕੇ ਰੱਖਣ ਵਾਲਾ ਇਨਸਾਨ। Z+ 30 ਬੰਦਾ ਹੋਵੇ, ਇੰਡੀਆ ਦੇ ਟੌਪ 10-11 ਬੰਦੇ ਨੇ ਜਿਨ੍ਹਾਂ ਕੋਲ ਇੰਨੀ ਹਾਈ ਲੈਵਲ ਦੀ ਸਿਕਿਉਰਿਟੀ ਆ।
ਹੂੰ
ਡਿਊਟੀ ਦੇ ਬਾਹਰ ਬਿਠਾਤਿਆ ਕਿ ਸੇਵਾ ਕਰੋ, ਹੱਥ 'ਚ ਵਿੱਚ ਬਰਛਾ ਫੜ ਕੇ ਹੁਕਮ ਕੀਤਾ। ਉਹਨਾਂ ਨੇ ਇੱਕ ਨਿਮਾਣੇ ਸੇਵਾ ਵਜੋਂ ਸੇਵਾ ਨਿਭਾਈ ਉੱਥੇ ਬੈਠ ਕੇ, ਤੇ ਇੱਕ ਬੰਦਾ ਸਿੱਧਾ ਆ ਕੇ ਗੋਲੀ ਮਾਰ ਚੱਲਿਆ ਸੀ।
ਹੂੰ
ਇਹਦਾ ਮਤਲਬ gyani harpreet singh ਦੀ ਮਨਸ਼ਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਰਾਦਾ ਮੈਂ। ਸਿਕਿਉਰਿਟੀ ਟਾਈਟ ਹੋਈ।
ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਕਿ gyani harpreet singh ਚਾਹੁੰਦੇ ਸੀ ਸੁਖਬੀਰ ਸਿੰਘ ਬਾਦਲ ਦੇ ਗੋਲੀ ਲੱਗੇ।
ਹਾਂ ਬਿਲਕੁਲ, gyani harpreet singh ਬਹੁਤ ਜ਼ਿਆਦਾ ਨਫ਼ਰਤ ਨਾਲ ਭਰੇ ਹੋਏ ਇਨਸਾਨ ਨੇ।
ਕਿਉਂ, ਉਹ ਕਿਉਂ ਚਾਹਣਗੇ? ਕਿ ਸਿਆਸੀ ਰੰਜਿਸ਼ ਹੋ ਸਕਦੀ ਹੈ, ਪਰ ਕੋਈ ਬੰਦਾ ਕਿਸੇ ਦੀ ਜਾਨ ਲੈਣ ਤੱਕ ਉੱਤਰ ਆਊਗਾ?
ਉਹਨਾਂ ਦੇ ਮੈਂ ਕਿਹਾ ਜੀ gyani harpreet singh Sukhbir Singh Badal ਦੀ ਜਾਨ ਦੀ ਗੱਲ ਕਰਦੇ ਹੋ, ਹਜ਼ਾਰਾਂ ਮੁੰਡੇ ਮਰਾਊਗਾ ਇਨਸਾਨ। ਇਹ ਪੰਜਾਬ ਦੇ ਵਿੱਚ ਖੂਨ ਦੀਆਂ ਨਦੀਆਂ ਵਹਾਉਣ ਵੱਲ ਜਾਊਗਾ। ਜਿਹੜੀ ਉਹਦੀ ਮਨਸ਼ਾ ਬਹੁਤ ਜ਼ਿਆਦਾ ਮਨਸ਼ਾ ਨਾਲ ਭਰਿਆ ਹੋਇਆ। ਜਿਹੜਾ ਕਹਿੰਦਾ ਦਿੱਲੀ ਨਾਲ ਤਾਂ ਮੇਰੀ ਯਾਰੀ ਆ, ਜਿਹੜਾ ਕਹਿੰਦਾ ਮੇਰੇ 'ਚ ਕਾਬਲੀਅਤ ਸੀ, ਮੈਨੂੰ ਕਾਂਗਰਸ ਬੁਲਾਉਂਦੀ ਆ, ਮੇਰੇ ਕਾਂਗਰਸ ਦੀ ਮੁੱਖ ਮੰਤਰੀ ਮੇਰੇ ਕੋਲ ਆਉਂਦੇ ਨੇ, ਮੇਰੇ ਨਾਲ ਸੈਂਟਰ ਦੇ ਮਿਨਿਸਟਰਾਂ ਨਾਲ, ਹੋਮ ਮਿਨਿਸਟਰਾਂ ਨਾਲ ਤਾਲੁਕਾਤ ਨੇ। ਜਿਸ ਰਾਹ ਤੇ gyani harpreet singh ਤੁਰਿਆ ਹੋਇਆ, ਜੋ ਉੱਥੇ ਹੋਰ ਲੰਬਾ ਸਮਾਂ ਉਹ ਸੇਵਾ ਦੇ ਵਿੱਚ ਰਹਿੰਦਾ ਤਾਂ ਨਾਸਤਾ ਨਬੂਤ ਕਰਕੇ ਜਾਂਦਾ ਸਾਰਾ ਕੁਝ।
ਹੂੰ
ਲੱਖ ਲਾਹਨਤ gyani harpreet singh ਜੀ। ਛੇਵੇਂ ਪਾਤਸ਼ਾਹ ਦੇ ਦਰ ਤੇ ਸ੍ਰੀ akal takhat sahib ਦੀ ਫਸੀਲ ਤੇ ਖੜ ਕੇ akali dal ਨੂੰ ਤਕੜਾ ਕਰਨ ਦੀਆਂ ਗੱਲਾਂ ਕਰਦੇ ਸੀ। ਅੱਜ ਪ੍ਰਧਾਨ ਬਣ ਕੇ ਪਹਿਲੇ ਦਿਨ ਹੀ ਸਟੇਟਮੈਂਟ ਤੁਸੀਂ akali dal ਨੂੰ ਕਮਜ਼ੋਰ ਕਰਨ ਲਈ ਇਹ ਕਲੀਅਰ ਕਰਤੀ ਕਿ ਤੁਸੀਂ ਕਿਸ ਮਨਸ਼ਾ ਦੇ ਨਾਲ। ਇੱਕ akal takhat sahib ਦਾ ਜਥੇਦਾਰ ਫਸੀਲ ਤੋਂ ਖੜ ਕੇ ਇਹ ਗੱਲ ਧਾਰ ਕੇ ਫੈਸਲੇ ਕਰ ਰਿਹਾ ਸੀ ਕਿ akali dal ਨੂੰ ਮਾਰਨਾ, akali dal ਨੂੰ ਖੇਰੂ ਖੇਰੂ ਕਰਨਾ, ਜੇ akali dal ਮਰੂਗਾ ਤਾਂ ਮੈਂ ਕਿਤੇ ਜਾ ਕੇ ਮੇਰਾ ਕੋਈ ਭਲਾ ਹੋਊਗਾ। akali dal ਨੂੰ ਨੁਕਸਾਨ ਪਹੁੰਚਾਉਣ ਵਾਲੇ ਟੋਲੇ ਦਾ ਪ੍ਰਧਾਨ ਬਣਿਆ gyani harpreet singh. ਰੱਖੜਾ ਸਾਹਿਬ ਨੇ ਤਾਂ ਇੱਕ ਦਿਨ ਪਹਿਲਾਂ ਹੀ ਬਿਆਨ ਦੇ ਦਿੱਤਾ ਸੀ ਕਿ ਅਸੀਂ gyani harpreet singh ਦਾ ਫੈਸਲਾ ਕਰ ਲਿਆ।
ਹੂੰ
ਫੈਸਲਾ ਕਿਹਨੇ ਕਰ ਲਿਆ? ਇਹ ਕਹਿੰਦੇ ਅਸੀਂ 27 ਲੱਖ ਭਰਤੀ ਕਰ ਲਈ, 20 ਲੱਖ ਭਰਤੀ ਕਰ ਲਈ।
ਕਰਨੈਲ ਸਿੰਘ ਪੰਜੋਲੀ ਕਹਿੰਦੇ ਸਾਡੇ ਕੋਲ ਔਨ ਰਿਕਾਰਡ ਆ, ਜਾਂਚ ਕਰਵਾ ਲਓ, ਜਿੱਥੋਂ ਮਰਜ਼ੀ ਕਰਾ ਲਓ, ਵਿਦ ਆਧਾਰ ਕਾਰਡ ਦੇ ਨਾਲ ਅਸੀਂ ਪ੍ਰੂਫ ਲੈ ਕੇ ਭਰਤੀ ਕੀਤੀ ਆ, 15 ਲੱਖ ਦੀ ਭਰਤੀ ਔਨ ਰਿਕਾਰਡ ਆ, ਤੁਹਾਡੇ ਕੋਲ ਹੈਗੀ ਆ?
ਯਾਰ ਮੈਂ ਰਿਕਾਰਡ ਛੱਡੋ, akal takhat sahib ਹੱਥ ਘਰਾ ਕੇ ਉੱਥੇ ਰਖਾ ਕੇ ਮੂਹਰੇ ਫਸੀਲ ਦੇ ਸਹੁੰ ਚੁਕਾਓ ਕਿ ਹਾਂ ਸਾਰੀ 100% ਭਰਤੀ ਸਹੀ ਆ।
ਜੇ ਉਹ ਤਿਆਰ ਹੁੰਦੇ ਆ ਕਿ ਤੁਸੀਂ ਚੱਕਣ ਲਈ ਤਿਆਰ ਹੋ ਸਹੁੰ?
ਯਾਰ ਅਸੀਂ ਤਾਂ ਸਾਰਾ ਕੁਝ ਔਨ ਰਿਕਾਰਡ ਆਪਣਾ ਚੋਣ ਕਮਿਸ਼ਨ ਨੂੰ ਦੇ ਦਿੱਤਾ ਸਾਰਾ ਕੁਝ।
ਪਰ ਉਹ ਕਹਿੰਦੇ ਅਸੀਂ ਤਾਂ ਦੋ ਬੰਦਿਆਂ ਦੇ ਨਾਮ ਰੱਖੇ ਸੀਗੇ, ਬੀਬੀ ਸਤਵੰਤ ਕੌਰ ਤੇ gyani harpreet singh.
ਸਾਡੇ ਕਹਿੰਦੇ ਚੰਦੂਮਾਜਰਾ ਸਾਹਿਬ ਨੂੰ ਬਣਾ ਲੈਂਦੇ, ਰੱਖੜੇ ਨੂੰ ਸਾਹਿਬ ਨੂੰ ਬਣਾ ਲੈਂਦੇ, ਮਨਪ੍ਰੀਤ ਸਿੰਘ ਇਆਲੀ ਨੂੰ ਬਣਾ ਲੈਂਦੇ, ਜਿਹਨੂੰ ਮਰਜ਼ੀ ਬਣਾ ਲੈਂਦੇ, ਸਾਨੂੰ ਕੀ ਚੱਕਰ ਹੈ? ਕਿਉਂਕਿ ਮਕਸਦ ਇੱਕੋ ਆ, akali dal ਨੂੰ ਕਮਜ਼ੋਰ ਕਰਨਾ, ਹੋਰ ਦੂਜਾ ਕੋਈ ਮਕਸਦ ਨਹੀਂ।
HR Punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਰਾਜਦੀਪ ਸਿੰਘ। ਅੱਜ ਗੱਲ ਕਰਾਂਗੇ ਪੰਥ ਦੇ ਉੱਤੇ, ਪੰਥਕ ਸਿਆਸਤ ਦੇ ਉੱਤੇ। ਪੰਥਕ ਸਿਆਸਤ ਇਸ ਵਕਤ ਕਈ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਆ। ਬਹੁਤ ਚੁੱਲ੍ਹੇ ਚੱਲ ਰਹੇ ਆ ਜਿਹੜੇ ਆਪਣੇ ਆਪ ਨੂੰ ਪੰਥਕ ਕਹਾ ਰਹੇ ਆ, ਦਾਅਵਾ ਕਰਦੇ ਨੇ ਕਿ ਅਸਲੀ akali dal ਅਸੀਂ ਆ। ਕੱਲ ਇੱਕ ਨਵਾਂ akali dal ਉੱਭਰਿਆ, gyani harpreet singh ਜਿਹੜੇ ਕਿਸੇ ਸਮੇਂ ਸ਼੍ਰੀ akal takhat sahib ਦੇ ਕਾਰਜਕਾਰੀ ਜਥੇਦਾਰ ਰਹੇ, ਤਖਤ ਸ੍ਰੀ ਦਮਦਮਾ ਸਾਹਿਬ ਦੇ ਉਹ ਮੌਜੂਦਾ ਜਥੇਦਾਰ ਰਹੇ, ਵੱਡੀ ਸੇਵਾ ਉਹਨਾਂ ਨੇ ਪੰਥ ਦੇ ਲਈ ਕੀਤੀ, ਪਰ ਅੱਜ ਉਹ ਸਿਆਸਤ ਦੇ ਅੰਦਰ ਐਂਟਰੀ ਕਰ ਚੁੱਕੇ ਨੇ, ਪ੍ਰਧਾਨ ਚੁਣੇ ਗਏ ਨੇ। ਪ੍ਰਧਾਨ ਬਣਦਿਆਂ gyani harpreet singh ਨੇ ਤਿੱਖੇ ਹਮਲੇ ਸੁਖਬੀਰ ਸਿੰਘ ਬਾਦਲ ਵਾਲੇ akali dal ਦੇ ਉੱਤੇ ਕੀਤੇ। ਤਿੰਨ ਜਿਹੜੀਆਂ ਸਭ ਤੋਂ ਵੱਡੀਆਂ ਮੁੱਖ ਮੰਗਾਂ ਉਹਨਾਂ ਨੇ ਕਹੀਆਂ ਕਿ ਅਸੀਂ akali dal ਨੂੰ ਖੇਰੂ ਖੇਰੂ ਕਰ ਦੇਵਾਂਗੇ। akali dal ਦੇ ਤਿੰਨ ਪਿੱਲਰ ਨੇ, ਚੋਣ ਨਿਸ਼ਾਨ, akali dal ਦਾ ਦਫ਼ਤਰ ਤੇ SGPC, ਇਹ ਤਿੰਨੇ ਲੈਣੀਆਂ ਨੇ। ਇਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਵੀ ਕਟਾਕਸ਼ ਕੀਤਾ ਗਿਆ, ਉਹਨਾਂ ਦੇ ਵੱਲੋਂ ਵੀ ਕੱਲ ਆਪਣੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਧਰਨੇ ਦੇ ਵਿੱਚ ਪਟਿਆਲਾ ਵਿਖੇ ਜਵਾਬ ਦਿੱਤਾ। ਪਰ ਇਸ ਪੂਰੇ ਮਾਮਲੇ ਦੇ ਅੰਦਰ ਡੂੰਘਾਈ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਯੂਥ akali dal ਦੇ ਪ੍ਰਧਾਨ sarbjeet singh jhinger ਮੌਜੂਦ ਰਹਿਣਗੇ। ਕਿਵੇਂ ਦੇਖਦੇ ਨੇ ਇਸ ਚੁਣੌਤੀ ਨੂੰ? ਇਹ ਬਹੁਤ ਵੱਡੀ ਚੁਣੌਤੀ ਆ akali dal ਦੇ ਲਈ, ਕਿਉਂਕਿ ਪਹਿਲਾਂ ਹੀ akali dal ਬਹੁਤ ਸਾਰੇ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਿਹਾ ਤੇ ਇੱਕ ਹੋਰ ਵੱਡੀ ਚੁਣੌਤੀ ਸਾਹਮਣੇ ਖੜੀ ਹੋ ਚੁੱਕੀ ਆ। ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝਿੰਜਰ ਸਾਹਿਬ, ਬਹੁਤ ਵੱਡੀ ਚੁਣੌਤੀ ਅੱਜ ਤੁਹਾਡੇ ਮੂਹਰੇ ਖੜੀ ਹੋ ਚੁੱਕੀ ਆ। ਕਹਿੰਦੇ ਹੁੰਦੇ ਆ, ਇੱਕ ਪੁਰਾਣੀ ਕਹਾਵਤ ਆ, ਕਹਿੰਦੇ ਰਾਵਣ ਮਰਦਾ ਨਹੀਂ ਸੀਗਾ ਜੇ ਉਹਦਾ ਭਰਾ ਰਾਮ ਦੇ ਨਾਲ ਜਾ ਕੇ ਨਾ ਰਲਦਾ। ਅੱਜ ਤੁਹਾਡੇ ਨਾਲ ਵੀ ਉਹੀ ਹੋਇਆ, ਜਿਹੜੇ ਕਿਸੇ ਸਮੇਂ ਭਾਈਵਾਲੀ ਸੀਗੇ, ਅੱਜ ਉਹ ਵਿਰੋਧ ਦੇ ਵਿੱਚ ਓਪੋਜ਼ਿਟ ਪਾਰਟੀ ਦੇ ਵਿੱਚ ਜਾ ਕੇ ਖੜ ਚੁੱਕੇ ਆ ਤੇ ਵੱਡਾ ਦਾਅਵਾ ਠੋਕ ਰਹੇ ਆ ਕਿ ਨਾ ਤਾਂ ਤੁਹਾਡੇ ਕੋਲ ਅਸੀਂ SGPC ਛੱਡਣੀ ਆ, ਨਾ ਹੀ ਅਸੀਂ ਚੋਣ ਨਿਸ਼ਾਨ ਛੱਡਣਾ ਤੇ ਨਾ ਹੀ akali dal ਦਾ ਦਫ਼ਤਰ ਛੱਡਣਾ।
ਇੱਕ ਤਾਂ ਤੁਹਾਡੇ ਜਿਹੜਾ ਸਵਾਲ ਹੈ, ਇਹ ਸਵਾਲ ਨਾਲ ਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਸੁਣਨ ਵਾਲੀ ਸਾਰੀ ਸੰਗਤ ਨੂੰ ਇਹ ਗੱਲ ਦਿਖਾਉਣੀ ਚਾਹੁੰਦਾ ਕਿ ਤੁਹਾਡਾ ਸਵਾਲ ਦੇਖੋ, ਸਵਾਲ ਕਿਉਂਕਿ ਤੁਹਾਡਾ ਸਵਾਲ ਤਾਂ ਹੈ ਕਿਉਂਕਿ gyani harpreet singh ਨੇ ਗੱਲ ਕਹੀ ਆ ਕਿ ਦਫ਼ਤਰ ਤੇ ਤੱਖੜੀ ਤੇ SGPC।
ਹੂੰ ਹੂੰ ਹੂੰ
ਇੱਕ ਤਾਂ ਉਹਨਾਂ ਨੇ ਪਹਿਲੀ ਸਪੀਚ ਦੇ ਵਿੱਚ harpreet singh ਨੇ, gyani harpreet singh ਨੇ ਇਹ ਗੱਲ ਕਲੀਅਰ ਕਰ ਦਿੱਤੀ ਕਿ ਮੈਂ ਕਿਸ ਮਨਸ਼ਾ ਨੂੰ ਲੈ ਕੇ ਪ੍ਰਧਾਨ ਹੋਣਾ। ਤਰਲੋ ਮੱਛੀ ਹੋਇਆ ਪਿਆ ਸੀ, ਤਰਲੋ ਮੱਛੀ ਕਿ ਹਾਏ ਪ੍ਰਧਾਨਗੀ, ਹਾਏ ਪ੍ਰਧਾਨਗੀ।
ਹੂੰ
ਮਕਸਦ ਕੋਈ ਦੱਸਿਆ ਉਹਨਾਂ ਨੇ ਕਿ ਕੋਈ ਮੈਂ ਕੋਈ ਵੱਡਾ ਕੋਈ ਮਕਸਦ ਹੋਰ? ਮਕਸਦ ਦੱਸਿਆ akali dal ਨੂੰ ਖੇਰੂ ਖੇਰੂ ਕਰਨਾ, ਕਹਿੰਦਾ ਮੇਰਾ ਮਕਸਦ ਆ। ਲੱਖ ਲਾਹਨਤ gyani harpreet singh ਜੀ, ਤੁਸੀਂ ਛੇਵੇਂ ਪਾਤਸ਼ਾਹ ਦੇ ਦਰ ਤੇ ਸ਼੍ਰੀ akal takhat sahib ਦੀ ਫਸੀਲ ਤੇ ਖੜ੍ਹ ਕੇ akali dal ਨੂੰ ਤਕੜਾ ਕਰਨ ਦੀਆਂ ਗੱਲਾਂ ਕਰਦੇ ਸੀ, ਹੁਕਮ ਕਰਦੇ ਸੀ, ਤੇ ਅੱਜ ਪ੍ਰਧਾਨ ਬਣ ਕੇ ਪਹਿਲੇ ਦਿਨ ਹੀ ਸਟੇਟਮੈਂਟ ਤੁਸੀਂ akali dal ਨੂੰ ਕਮਜ਼ੋਰ ਕਰਨ ਦੀ ਕੀਤੀ, akali dal ਨੂੰ ਖੇਰੂ ਖੇਰੂ ਕਰਨ ਦੀ ਕੀਤੀ। ਕਹਿੰਦੇ akali dal ਦਾ ਦਫ਼ਤਰ ਵੀ ਖੋਲੂੰਗਾ, akali dal ਦੀ ਤੱਖੜੀ ਵੀ ਖੋਲੂੰਗਾ, SGPC ਵੀ ਖੋਲੂੰਗਾ। ਇਹਦਾ ਮਤਲਬ ਤੁਸੀਂ ਮਨਸ਼ਾ ਇਹ ਕਲੀਅਰ ਕਰਤੀ ਕਿ ਤੁਸੀਂ ਕਿਸ ਮਨਸ਼ਾ ਦੇ ਨਾਲ ਚੱਲਣਾ। ਤਾਂ ਇੱਥੋਂ ਇਹ ਵੀ ਸਾਬਤ ਹੁੰਦਾ ਕਿ ਛੇਵੇਂ ਪਾਤਸ਼ਾਹ ਦੇ ਤਖਤ ਤੇ ਖੜ੍ਹ ਕੇ ਫਿਰ ਜਿਹੜੇ ਹੁਕਮ gyani harpreet singh ਜੀ ਗਿਆਨੀ ਰਘਵੀਰ ਸਿੰਘ ਦੇ ਕੰਨ ਦੇ ਵਿੱਚ ਫੂਕ ਮਾਰ ਕੇ ਕਰਵਾ ਰਿਹਾ ਸੀ, ਨਾਲ ਬੋਲ ਰਿਹਾ ਸੀ, ਕਿਉਂਕਿ ਜ਼ਿਆਦਾਤਰ ਤਕਰੀਰਾਂ ਉੱਥੇ gyani harpreet singh ਨੇ ਕੀਤੀਆਂ।
ਹੂੰ
ਇਹ ਸਪਸ਼ਟ ਹੋ ਗਿਆ ਕਿ ਉਹਨਾਂ ਦੀ ਮਨਸ਼ਾ ਮੈਲ ਨਾਲ ਭਰੀ ਹੋਈ ਸੀ। ਇਹ ਕਹਿਣਾ ਪੈ ਰਿਹਾ ਬੜੇ ਦੁੱਖ ਦੇ ਨਾਲ ਕਿ ਇੱਕ akal takhat sahib ਦਾ ਜਥੇਦਾਰ ਫਸੀਲ ਤੋਂ ਖੜ੍ਹ ਕੇ ਇਹ ਗੱਲ ਧਾਰ ਕੇ ਫੈਸਲੇ ਕਰ ਰਿਹਾ ਸੀ ਕਿ akali dal ਨੂੰ ਮਾਰਨਾ, akali dal ਨੂੰ ਖੇਰੂ ਖੇਰੂ ਕਰਨਾ, ਜੇ akali dal ਮਰੂਗਾ ਤਾਂ ਮੈਂ ਕਿਤੇ ਜਾ ਕੇ ਮੇਰਾ ਕੋਈ ਭਲਾ ਹੋਊਗਾ। ਕਿਉਂਕਿ ਜਿਹੜੀਆਂ ਏਜੰਸੀਆਂ, ਜਿਹੜੀਆਂ ਮਤਲਬ ਉਹ ਤਾਕਤਾਂ ਜਿਹੜੀਆਂ shromani akali dal ਨੂੰ, ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਇਹਦਾ ਮਤਲਬ ਉਹ gyani harpreet singh ਦੇ ਥਰੂ ਉਹ ਸਾਰੀ ਜਿਹੜੀ ਆਪਣੀ ਮਨਸ਼ਾ ਹੈ, ਆਪਣੀ ਤਾਕਤ ਹੈ, ਉਹ gyani harpreet singh ਨੂੰ ਫੇਸ ਬਣਾ ਕੇ ਲਾ ਰਹੀਆਂ ਸੀ। ਤੇ gyani harpreet singh ਨੇ ਪ੍ਰਧਾਨ ਬਣਨ ਤੋਂ ਬਾਅਦ ਇਹ ਮਨਸ਼ਾ ਵੀ ਜ਼ਾਹਰ ਕਰਤੀ ਕਿ ਮੇਰਾ ਕੋਈ ਮਕਸਦ ਨਹੀਂ ਪੰਜਾਬ 'ਚ ਡਿਵੈਲਪਮੈਂਟ ਹੋਵੇ, ਮੇਰਾ ਕੋਈ ਮਕਸਦ ਨਹੀਂ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਮੇਰਾ ਕੋਈ ਮਕਸਦ ਨਹੀਂ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਹੋਵੇ, ਮੇਰਾ ਮਕਸਦ ਕੇਵਲ ਤੇ ਕੇਵਲ ਇੰਨਾ ਹੈ ਕਿ akali dal ਨੂੰ ਮਾਰਨਾ, ਤੱਖੜੀ ਨੂੰ ਮਾਰਨਾ, SGPC ਸੰਸਥਾਵਾਂ ਨੂੰ ਖੋਹਣਾ ਤੇ akali dal ਦਾ ਦਫ਼ਤਰ ਖੋਹਣਾ। ਇਹ ਉਹਨਾਂ ਦੇ ਸਵਾਲ ਦੇ ਵਿੱਚ ਹੀ ਸਾਰਾ ਮੇਰਾ ਜਵਾਬ ਹੈ।
ਪੰਜ ਮੈਂਬਰੀ ਕਮੇਟੀ ਕਹਿੰਦੀ ਅੱਜ akal takhat sahib ਦੀ ਜਿੱਤ ਹੋਈ ਆ, akal takhat sahib ਤੋਂ ਜਾਰੀ ਹੋਏ ਹੁਕਮਨਾਮੇ ਦੀ ਜਿੱਤ ਹੋਈ ਆ। ਅਸੀਂ ਉਸ ਹੁਕਮਨਾਮੇ ਤੇ ਚੱਲ ਕੇ ਨਿਗਰਾਨੀ ਕਰਦਿਆਂ ਹੋਇਆਂ ਨਵੀਂ ਭਰਤੀ ਮੁੜ ਸੁਰਜੀਤੀ ਹੋਈ ਆ akali dal ਦੀ। ਅਸਲੀ akali dal ਅੱਜ ਚੁਣਿਆ ਗਿਆ, ਅਸਲੀ ਪ੍ਰਧਾਨ ਅੱਜ ਚੁਣਿਆ ਗਿਆ।
ਪ੍ਰਧਾਨ ਤਾਂ ਤਾਂ ਚੁਣਿਆ ਜਾਂਦਾ ਜੇ ਕੋਈ, ਪਹਿਲੀ ਗੱਲ ਤਾਂ ਭਰਤੀ ਸਹੀ ਤਰੀਕੇ ਨਾਲ ਹੁੰਦੀ, ਕੋਈ ਰੂਪਰੇਖਾ ਬਣਦੀ। ਜਿਹੜੀ akali dal ਦੀ ਭਰਤੀ ਹੋਈ ਆ, ਬਕਾਇਦਾ ਵਰਕਿੰਗ ਕਮੇਟੀ ਨੇ ਭਰਤੀ ਕਰਾਈ, ਡੈਲੀਗੇਟ ਬਣੇ ਤੇ ਉਹ ਤੋਂ ਬਾਅਦ ਪ੍ਰਧਾਨ ਚੁਣਿਆ ਗਿਆ। ਇਹ ਤਾਂ ਪਤੰਦਰ ਇੱਕ ਦਿਨ ਪਹਿਲਾਂ ਹੀ ਪ੍ਰਧਾਨ ਆਪਣਾ ਚੁਣ ਕੇ ਬਹਿ ਗਏ, ਜਿਹੜਾ ਵੀ ਇਹਨਾਂ ਨੇ ਵੱਖਰੇ ਟੋਲੇ ਦਾ, akali dal ਦਾ ਪ੍ਰਧਾਨ ਨਹੀਂ, ਇੱਕ ਵੱਖਰੇ akali dal ਨੂੰ ਨੁਕਸਾਨ ਪਹੁੰਚਾਉਣ ਵਾਲੇ ਟੋਲੇ ਦਾ ਪ੍ਰਧਾਨ ਬਣਿਆ gyani harpreet singh. ਤੇ ਇੱਕ ਦਿਨ ਪਹਿਲਾਂ ਮੱਖਣ ਬਰਾੜ, ਜਿਹੜੇ ਬਲਜਿੰਦਰ ਸਿੰਘ ਬਰਾੜ ਨੇ, ਉਹਦੇ ਘਰੇ ਰਾਤ ਨੂੰ ਬੈਠ ਕੇ, ਰਾਤ ਨੂੰ ਕਰਕੇ ਡਿਨਰ ਅੱਛੀ ਅੱਛੀਆਂ ਪਲੇਟਾਂ ਦੇ ਵਿੱਚ, ਤਾਂ ਇਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਅਸੀਂ gyani harpreet singh ਨੂੰ ਕੱਲ੍ਹ ਨੂੰ ਪ੍ਰਧਾਨ ਚੁਣਨਾ। ਤੇ ਲੋਕਾਂ ਨੂੰ ਇੱਥੇ ਸੰਗਤ ਨੂੰ ਗੁੰਮਰਾਹ ਕਰੀ ਗਈ ਕਿ ਅਸੀਂ ਭਰਤੀ ਕਰ ਰਹੇ ਹਾਂ ਜੀ, ਡੈਲੀਗੇਟ ਚੁਣਨਗੇ ਜੀ। ਰੱਖੜਾ ਸਾਹਿਬ ਨੇ ਤਾਂ ਇੱਕ ਦਿਨ ਪਹਿਲਾਂ ਹੀ ਬਿਆਨ ਦੇ ਦਿੱਤਾ ਸੀ ਕਿ ਅਸੀਂ gyani harpreet singh ਦਾ ਫੈਸਲਾ ਕਰ ਲਿਆ। ਫੈਸਲਾ ਕਿਹਨੇ ਕਰ ਲਿਆ? ਇਹ ਕਹਿੰਦੇ ਅਸੀਂ 27 ਲੱਖ ਭਰਤੀ ਕਰ ਲਈ, 20 ਲੱਖ ਭਰਤੀ ਕਰ ਲਈ, ਮੰਨ ਲਓ ਚਲੋ 5000 ਭਰਤੀ ਕਰੀ ਹੋਵੇ ਪੰਜਾਬ 'ਚ।
ਕਰਨੈਲ ਸਿੰਘ ਪੰਜੋਲੀ ਕਹਿੰਦੇ ਸਾਡੇ ਕੋਲ ਔਨ ਰਿਕਾਰਡ ਆ, ਜਾਂਚ ਕਰਵਾ ਲਓ, ਜਿੱਥੋਂ ਮਰਜ਼ੀ ਕਰਾ ਲਓ, ਵਿਦ ਆਧਾਰ ਕਾਰਡ ਦੇ ਨਾਲ ਅਸੀਂ ਪ੍ਰੂਫ ਲੈ ਕੇ ਭਰਤੀ ਕੀਤੀ ਆ।
ਯਾਰ ਮੈਂ
15 ਲੱਖ ਦੀ ਭਰਤੀ ਔਨ ਰਿਕਾਰਡ ਆ, ਤੁਹਾਡੇ ਕੋਲ ਹੈਗੀ ਆ, ਤੁਸੀਂ ਦਿਓਗੇ?
ਰਿਕਾਰਡ ਛੱਡੋ, ਰਿਕਾਰਡ ਛੱਡੋ, ਤੁਸੀਂ ਐਂ ਕਰੋ, ਆ ਪੰਜ ਮੈਂਬਰੀ ਕਮੇਟੀ ਵਿੱਚੇ ਸਾਰਿਆਂ ਨੂੰ akal takhat sahib ਹੱਥ ਘਰਾ ਕੇ ਉੱਥੇ ਰਖਾ ਕੇ ਮੂਹਰੇ ਫਸੀਲ ਦੇ ਸਹੁੰ ਚੁਕਾਓ ਕਿ ਹਾਂ ਸਾਰੀ 100% ਭਰਤੀ ਸਹੀ ਆ, ਸਾਰੀ ਆਧਾਰ ਕਾਰਡ ਨਾਲ ਹੋਈ ਵੀ ਆ, ਬਿਲਕੁਲ ਜੈਨੂਇਨ ਹੋਈ ਵੀ ਆ। ਲੈ ਚੱਕਣ ਸਹੁੰ ਆ ਕੇ ਉੱਥੇ, ਲੈ ਸਾਰੇ ਉੱਥੇ ਖੜ ਕੇ ਸਹੁੰ ਚੱਕਣ, ਅਸੀਂ ਇਹਦੇ ਨਾਲ ਤੁਰ ਪਾਂਗੇ।
ਤੁਸੀਂ ਜੇ ਉਹ ਤਿਆਰ ਹੁੰਦੇ ਆ ਕਿ ਤੁਸੀਂ ਚੱਕਣ ਲਈ ਤਿਆਰ ਹੋ ਸੋ?
ਕਮਾਲ ਕਰਦੇ ਹੋ ਯਾਰ। ਅਸੀਂ ਤਾਂ ਸਾਰਾ ਕੁਝ ਔਨ ਰਿਕਾਰਡ ਆਪਣਾ ਚੋਣ ਕਮਿਸ਼ਨ ਨੂੰ ਦੇ ਦਿੱਤਾ ਸਾਰਾ ਕੁਝ। ਅਸੀਂ ਤਾਂ ਸਾਰਾ ਕੁਝ ਬਣਾ ਕੇ ਭਰਤੀ ਕਰਕੇ ਚੋਣ ਕਮਿਸ਼ਨ ਨੂੰ ਦੇ ਦਿੱਤਾ ਸਾਰਾ ਕੁਝ, ਵਿਦ ਰਿਕਾਰਡ ਕਾਪੀਆਂ ਸਾਰਾ ਕੁਝ। ਇਹਨਾਂ ਨੇ ਕਿਹਨੂੰ ਦਿੱਤਾ
ਪਰ ਉਹ ਤਾਂ ਤੁਹਾਡੀ ਭਰਤੀ ਨੂੰ ਬੋਗਸ ਭਰਤੀ ਮੰਨਦੇ ਆ।
ਯਾਰ? ਇਹ ਤਾਂ ਘਰਾਂ ਰੱਖੀ ਬੈਠੇ ਨੇ। ਸਾਡੀ ਭਰਤੀ ਜਿਹਨੂੰ ਚੋਣ ਕਮਿਸ਼ਨ ਕੋਲ ਜਮ੍ਹਾਂ ਕਰਾਇਆ ਜਾ ਕੇ, ਤੇ ਜਿਹਦੇ ਤੇ ਇੰਨੇ ਹਜ਼ਾਰਾਂ ਡੈਲੀਗੇਟ ਚੁਣੇ ਗਏ, ਕਿੰਨੇ ਸੌ ਸਟੇਟ ਡੈਲੀਗੇਟ ਚੁਣਿਆ ਗਿਆ ਤੇ ਅੱਗੇ ਡਿਸਟ੍ਰਿਕਟ ਡੈਲੀਗੇਟ ਚੁਣੇ ਗਏ, ਉਹ ਝੂਠੇ ਨੇ। ਅੱਛਾ ਇਹ ਸਹੀ ਨੇ ਜਿਹੜੇ 6 ਬੰਦਿਆਂ ਨੇ ਬੈਠ ਕੇ ਡਿਨਰ ਕਰਕੇ ਪ੍ਰਧਾਨ ਚੁਣ ਲਿਆ। ਲੱਖ ਲਾਹਨਤ ਇਹੋ ਜਿਹੇ ਲੋਕਾਂ ਨੂੰ ਜਿਹੜੇ ਸੰਗਤ ਨੂੰ ਗੁੰਮਰਾਹ ਕਰ ਰਹੇ ਨੇ ਸ੍ਰੀ akal takhat sahib ਦਾ ਨਾਮ ਲੈ ਕੇ।
ਪਰ ਉਹ ਕਹਿੰਦੇ ਅਸੀਂ ਤਾਂ ਦੋ ਬੰਦਿਆਂ ਦੇ ਨਾਮ ਰੱਖੇ ਸੀਗੇ, ਬੀਬੀ ਸਤਵੰਤ ਕੌਰ ਤੇ gyani harpreet singh.
ਜਦੋਂ ਇੱਕ ਦਿਨ ਪਹਿਲਾਂ ਹੀ ਕਲੀਅਰ ਕਰਤਾ ਇਹਨਾਂ ਨੇ ਕਿ ਅਸੀਂ gyani harpreet singh ਨੂੰ ਪ੍ਰਧਾਨ ਬਣਾਉਣਾ, ਬਾਕੀ ਬਣਾਉਣ ਸਾਡੇ ਕਹਿੰਦਾ ਜਿਹਨੂੰ ਮਰਜ਼ੀ ਬਣਾ ਲੈਂਦੇ। ਸਾਡਾ ਬੀਬੀ ਸਤਵੰਤ ਕੌਰ ਠੀਕ ਆ, ਸਤਿਕਾਰਯੋਗ ਨੇ, ਸਾਡੇ ਕਹਿੰਦੇ ਚੰਦੂਮਾਜਰਾ ਸਾਹਿਬ ਨੂੰ ਬਣਾ ਲੈਂਦੇ, ਰੱਖੜੇ ਨੂੰ ਸਾਹਿਬ ਨੂੰ ਬਣਾ ਲੈਂਦੇ, ਮਨਪ੍ਰੀਤ ਸਿੰਘ ਇਆਲੀ ਨੂੰ ਬਣਾ ਲੈਂਦੇ, ਜਿਹਨੂੰ ਮਰਜ਼ੀ ਬਣਾ ਲੈਂਦੇ, ਸਾਨੂੰ ਕੀ ਚੱਕਰ ਹੈ? ਕਿਉਂਕਿ ਮਕਸਦ ਇੱਕੋ ਆ, akali dal ਨੂੰ ਕਮਜ਼ੋਰ ਕਰਨਾ, ਹੋਰ ਦੂਜਾ ਕੋਈ ਮਕਸਦ ਨਹੀਂ।
ਯਾਨੀ Harpreet Singh ਹਮੇਸ਼ਾ ਕਹਿੰਦੇ ਦਾਗੀ ਨੇ, ਇਹ ਨਕਾਰੇ ਹੋਏ ਨੇ ਤੇ ਆ ਅਸਲੀ akali dal ਦੀ ਸੁਰਜੀਤੀ ਹੋਈ ਆ, ਪੰਥ ਪ੍ਰਵਾਨਗੀ ਆ, ਪੰਥ ਨੇ ਚੁਣਿਆਗਾ।
ਜਗਦੀਪ ਬਿਰਦੇ ਮੇਰੇ ਨਾਲ ਦੁੱਖ ਦੇ ਨਾਲ ਬੜਾ ਕਹਿਣਾ ਪੈਂਦਾ ਕਿ ਹੁਣ ਇਹੋ ਜਿਹੇ ਮਹਾਂਪੁਰਸ਼ਾਂ ਤੋਂ ਰੱਬ ਹੀ ਬਚਾਵੇ। ਇੰਨੇ ਕਪਟੀ, ਝੂਠੇ, ਬੇਈਮਾਨ gyani harpreet singh ਵਰਗਾ ਮੈਂ ਬੰਦਾ ਨਹੀਂ ਦੇਖਿਆ ਕੋਈ।
ਹੂੰ
gyani harpreet ਸਿਰੇ ਦਾ ਮਕਾਰ, ਬੇਈਮਾਨ, ਝੂਠਾ ਤੇ ਵੱਡੀਆਂ ਇੱਛਾਵਾਂ ਦਿਲ ਵਿੱਚ ਭਰ ਕੇ ਰੱਖਣ ਵਾਲਾ ਇਨਸਾਨ ਹੈ। ਫਸੀਲ ਤੋਂ ਕੱਢ ਕੇ ਕੀ ਕਿਹਾ ਸੀ akal takhat sahib ਦੀ ਕਿ ਸਾਰੇ ਦਾਗੀ ਨੇ, ਸਾਰੇ ਹੀ ਕਿਹਾ, ਮੰਨ ਲਓ ਸਾਨੂੰ ਵੀ ਕਿਹਾ, ਸਾਰਿਆਂ ਨੂੰ ਕਿਹਾ ਜਿਹੜੇ ਸਾਡੇ।
ਹੂੰ
ਤੇ ਚੰਦੂਮਾਜਰਾ ਸਾਹਿਬ ਤੇ ਬੀਬੀ ਜਗੀਰ ਕੌਰ ਤਾਂ ਝੂਠ ਬੋਲ ਗਏ akal takhat sahib ਦੇ ਸਾਹਮਣੇ ਖੜ ਕੇ, ਤੇ ਅਸੀਂ ਵੀਡੀਓ ਜਨਤਕ ਕਰਤੀ ਕਿ ਇਹ ਝੂਠ ਬੋਲ ਕੇ ਆਏ ਨੇ। ਤੇ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਪ੍ਰੈਸ ਕਾਨਫਰੰਸ ਦੋਵੇਂ ਆਲੇ ਦੁਆਲੇ ਬੈਠੇ ਨੇ, ਇੱਕ ਪਾਸੇ ਬੀਬੀ ਬੈਠੀ, ਇੱਕ ਪਾਸੇ ਚੰਦੂਮਾਜਰਾ ਸਾਹਿਬ ਬੈਠੇ ਨੇ। ਜਿਹੜੇ ਬੰਦੇ ਗੁਰੂ ਦੇ ਨਹੀਂ ਹੋਏ, ਗੁਰੂ ਦੇ ਅੱਗੇ ਖੜ ਕੇ ਝੂਠ ਬੋਲਿਆ, ਇਹ gyani harpreet singh ਨਾਲ ਬਿਠਾਈ ਬੈਠੇ ਨੇ। ਇਹ ਕਿਰਦਾਰ ਹੈ gyani harpreet singh ਦਾ। ਇਹ ਸੰਗਤ ਦੇਖੇ ਕਿ ਜਿਹੜਾ ਉਹ 2 ਦਸੰਬਰ ਨੂੰ ਜੋ ਵੀ ਸ੍ਰੀ akal ਤਖਤ ਸਾਹਿਬ ਦੀ ਫਸੀਲ ਤੇ ਖੜ ਕੇ gyani harpreet singh ਕਰ ਰਹੇ ਸੀ, ਕਿ ਉਹ ਕਿਸ ਇੱਛਾਵਾਂ ਨਾਲ ਕਰ ਰਹੇ ਸੀ।
ਹੂੰ ਹੂੰ
ਕਿਉਂਕਿ ਇੱਛਾ ਬਹੁਤ ਸੀ ਕਿ akali dal ਖਤਮ ਹੋ ਜਾਏ, ਕਿਉਂਕਿ ਪਹਿਲਾਂ ਤਾਂ ਟਾਰਗੇਟ ਦਿੱਤਾ ਕਿ akali dal ਨੂੰ ਨਾਸਤਾ ਨਬੂਤ ਕਰ ਦਿਓ, ਖਤਮ ਕਰ ਦਿਓ, ਲੀਡਰਸ਼ਿਪ ਨੂੰ ਕੱਢ ਦਿਓ।
ਹੂੰ
ਉੱਥੇ ਸਿਰਫ ਧਾਰਮਿਕ ਸਜ਼ਾ ਅਹਿਸਾਸ ਕਰਾਇਆ ਜਾਂਦਾ।
ਹੂੰ
ਜੇ ਕਿਸੇ ਨੇ ਗਲਤੀ ਕੀਤੀ ਆ, ਉਹਨੂੰ ਸਜ਼ਾ ਲਾ ਕੇ, ਕੜਾਹ ਪ੍ਰਸ਼ਾਦ ਕਰਵਾ ਕੇ, ਸੇਵਾ ਕਰਾ ਕੇ, ਨਿਤਨੇਮ ਕਰਾ ਕੇ, ਬਾਣੀ ਪੜ੍ਹਾ ਕੇ, ਜੋੜੇ ਸਾਫ਼ ਕਰਾ ਕੇ ਅਹਿਸਾਸ ਕਰਾਇਆ ਜਾਂਦਾ ਕਿ ਭਾਈ ਗੁਰੂ ਦੇ ਲੜ ਲੱਗ, ਜਿਹੜੀ ਤੂੰ ਅਵਗਿਆ ਕੀਤੀ ਆ ਉਹਨੂੰ ਉਹਦੀ ਮਾਫੀ ਮੰਗ।
ਹੂੰ
ਅਹਿਸਾਸ ਹੁੰਦੀ ਆ ਮਾਫੀ। ਪੰਚਾਇਤ 'ਚ ਆਪਾਂ ਕਹਿੰਦੇ ਨੇ ਕਿ ਮਾਫੀ ਮੰਗ ਲੈ, ਇਹ ਨਹੀਂ ਹੁੰਦਾ ਕਿ ਖਤਮ ਕਰ ਦੋ, ਨਾਸਤਾ ਨਬੂਤ ਕਰ ਦੋ। gyani harpreet singh ਨੇ ਉਹ ਕੰਮ ਕੀਤਾ। ਜਦੋਂ ਉਸ ਤੋਂ ਵੀ akali dal, ਉਹ ਗੱਲਾਂ ਤੋਂ ਵੀ akali dal ਗੁਰੂ ਸਾਹਿਬ ਨੇ ਆਪ ਹੱਥ ਦੇ ਕੇ ਬਚਾ ਲਿਆ।
ਹੂੰ
gyani harpreet singh ਕਹਿੰਦੇ ਨੇ ਕਿ ਜਿਹੜਾ ਇੱਕ Z+ 30 ਬੰਦਾ ਹੋਵੇ, ਪੰਜਾਬ ਇੰਡੀਆ ਦੇ ਟੌਪ 10-11 ਬੰਦੇ ਨੇ ਜਿਨ੍ਹਾਂ ਕੋਲ ਇੰਨੀ ਹਾਈ ਲੈਵਲ ਦੀ ਸਿਕਿਉਰਿਟੀ ਆ, ਜਿਨ੍ਹਾਂ ਨੂੰ ਐਡੇ ਵੱਡੇ ਲੈਵਲ ਤੇ ਖਤਰਾ, ਉਸ ਇਨਸਾਨ ਨੂੰ ਤੁਸੀਂ ਡਿਊਟੀ ਦੇ ਬਾਹਰ ਬਿਠਾਤਿਆ ਕਿ ਸੇਵਾ ਕਰੋ, ਹੱਥ 'ਚ ਬਰਛਾ ਫੜ ਕੇ ਹੁਕਮ ਕੀਤਾ।
ਹੂੰ
ਉਹਨਾਂ ਨੇ ਇੱਕ ਨਿਮਾਣੇ ਸੇਵਾ ਵਜੋਂ ਸੇਵਾ ਨਿਭਾਈ ਉੱਥੇ ਬੈਠ ਕੇ, ਤੇ ਇੱਕ ਬੰਦਾ ਸਿੱਧਾ ਆ ਕੇ ਗੋਲੀ ਮਾਰ ਚੱਲਿਆ ਸੀ।
ਹੂੰ
ਤੇ ਇਹ gyani harpreet singh ਕਹਿੰਦੇ ਸੀ ਕੋਈ ਇੱਕ ਬੰਦਾ ਸਿਕਿਉਰਿਟੀ ਵਾਲਾ ਕੋਲ ਵੀ ਨਾ ਖੜਨ ਦਿਓ। ਇਹਦਾ ਮਤਲਬ gyani harpreet singh ਦੀ ਮਨਸ਼ਾ ਸੀ ਕਿ sukhbir singh badal ਨੂੰ ਗੋਲੀ ਮਰਾਦਾ ਮੈਂ। ਜਦੋਂ ਰੌਲਾ ਪਿਆ, ਗੋਲੀ ਚੱਲ ਗਈ, ਬਾਅਦ ਚੋਂ ਫਿਰ ਕਿਤੇ ਜਾ ਕੇ ਮਾੜੀ ਮੋਟੀ ਸਿਕਿਉਰਿਟੀ ਟਾਈਟ ਹੋਈ।
ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਕਿ gyani harpreet singh ਚਾਹੁੰਦੇ ਸੀ sukhbir singh badal ਦੇ ਗੋਲੀ ਲੱਗੇ।
ਹਾਂ ਬਿਲਕੁਲ,
ਕਿਉਂ, ਉਹ ਕਿਉਂ ਚਾਹਣਗੇ?
gyani harpreet singh ਬਹੁਤ ਜ਼ਿਆਦਾ ਨਫ਼ਰਤ ਨਾਲ ਭਰੇ ਹੋਏ ਇਨਸਾਨ ਨੇ।
ਕਿ ਸਿਆਸੀ ਰੰਜਿਸ਼ ਹੋ ਸਕਦੀ ਹੈ, ਪਰ ਕੋਈ ਬੰਦਾ ਕਿਸੇ ਦੀ ਜਾਨ ਲੈਣ ਤੱਕ ਉੱਤਰ ਆਊਗਾ?
ਉਹਨਾਂ ਦੇ ਮੈਂ ਕਿਹਾ ਜੀ gyani harpreet singh, ਤੁਸੀਂ ਇੱਕ sukhbir singh badal ਦੀ ਜਾਨ ਦੀ ਗੱਲ ਕਰਦੇ ਹੋ, ਹਜ਼ਾਰਾਂ ਮੁੰਡੇ ਮਰਾਊਗਾ ਇਨਸਾਨ।
ਇਹ ਪੰਜਾਬ ਦੇ ਵਿੱਚ ਖੂਨ ਦੀਆਂ ਨਦੀਆਂ ਵਹਾਉਣ ਵੱਲ ਜਾਊਗਾ। ਜਿਹੜੀ ਉਹਦੀ ਮਨਸ਼ਾ ਬਹੁਤ ਜ਼ਿਆਦਾ ਮਨਸ਼ਾ ਨਾਲ ਭਰਿਆ ਹੋਇਆ।
ਉਹ ਤਾਂ ਕਹਿੰਦੇ ਮੈਨੂੰ akal takhat sahib ਤੋਂ ਬੇਇੱਜ਼ਤ ਕਰਕੇ ਕੱਢਿਆ।
ਸਾਨੂੰ ਦੁੱਖ ਆਉਂਦਾ, ਦੁੱਖ ਆਉਂਦਾ, ਦੁੱਖ ਆਉਂਦਾ ਕਿ ਇਸ ਇਨਸਾਨ ਦੀਆਂ ਅਸੀਂ ਵੀਡੀਓ ਤਕਰੀਰਾਂ ਅਸੀਂ ਸ਼ੇਅਰ ਕਰਦੇ ਰਹੇ ਆਪਣੀ ਫੇਸਬੁੱਕਾਂ ਤੇ।
ਹੂੰ
ਦੁੱਖ ਆਉਂਦਾ ਕਿ ਏਡੇ ਯਾਰ ਬੇਈਮਾਨ ਬੰਦੇ ਦੀ ਅਸੀਂ ਮਤਲਬ ਕਰਦੇ ਰਹੇ ਕਿ ਬੜਾ ਵਧੀਆ ਬੁਲਾਰਾ, ਜਿਹੜਾ ਕਹਿੰਦਾ ਦਿੱਲੀ ਨਾਲ ਤਾਂ ਮੇਰੀ ਯਾਰੀ ਆ, ਜਿਹੜਾ ਕਹਿੰਦਾ ਮੇਰੇ 'ਚ ਕਾਬਲੀਅਤ ਸੀ, ਮੈਨੂੰ ਕਾਂਗਰਸ ਬੁਲਾਉਂਦੀ ਆ, ਮੇਰੇ ਕਾਂਗਰਸ ਦੀ ਮੁੱਖ ਮੰਤਰੀ ਮੇਰੇ ਕੋਲ ਆਉਂਦੇ ਨੇ, ਮੇਰੇ ਨਾਲ ਸੈਂਟਰ ਦੇ ਮਿਨਿਸਟਰਾਂ ਨਾਲ, ਹੋਮ ਮਿਨਿਸਟਰਾਂ ਨਾਲ ਤਾਲੁਕਾਤ ਨੇ, ਮੈਨੂੰ ਰਾਘਵ ਚੱਢੇ ਨੇ ਵਿਆਹ 'ਚ ਬੁਲਾਇਆ, ਮੈਂ ਆਪਣੀ ਬੱਚਿਆਂ ਨੂੰ ਲੈ ਕੇ ਗਿਆ ਕਿ ਪ੍ਰਿਯੰਕਾ ਚੋਪੜਾ ਨੂੰ ਮਿਲਾ ਕੇ ਲਿਆ।
ਹੂੰ
ਕੌਮ ਦਾ ਜਥੇਦਾਰ ਕਹੇ ਕਿ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਦੇ ਫੈਨ ਨੇ ਤੇ ਮੈਂ ਉਹਨਾਂ ਨੂੰ ਮਿਲਾਉਣ ਲਈ ਵਿਆਹ ਤੇ ਲੈ ਗਿਆ ਸੀ। ਇਹ ਜਥੇਦਾਰਾਂ ਵਾਲੇ ਕੰਮ ਨੇ? ਇਹ ਕੌਮ ਜਵਾਬ ਦੇਗੀ ਇਸ ਇਨਸਾਨ ਨੂੰ ਕਿ ਤੁਹਾਨੂੰ ਸਿੱਖ ਕੌਮ ਨੇ ਜਥੇਦਾਰ ਬਣਾਇਆ ਸੀ ਤੇ ਜਥੇਦਾਰ ਦਾ ਕੰਮ ਸਾਰਿਆਂ ਨੂੰ ਕੌਮ ਨੂੰ ਇਕੱਠਾ ਕਰਨਾ ਹੁੰਦਾ, ਖੇਰੂ ਖੇਰੂ ਕਰਨਾ ਨਹੀਂ ਹੁੰਦਾ। ਪੰਥ ਦੀ ਜਿਹੜੀ akal takhat sahib ਦੀ ਤਾਬਿਆ ਬੈਠ ਕੇ ਬਣੀ ਹੋਈ ਜਥੇਬੰਦੀ ਨੂੰ ਮਾਰਨ ਦੀ ਸ਼ੜਯੰਤਰ gyani harpreet singh ਨੇ ਰਚਿਆ।
gyani harpreet singh ਕਹਿੰਦੇ ਮੈਨੂੰ ਜਲੀਲ ਕਰਕੇ akal takhat sahib ਦੇ ਜਥੇਦਾਰ ਤੋਂ ਲਾਹਿਆ, ਮੈਨੂੰ ਕੱਢਿਆ ਗਿਆ, ਮੈਨੂੰ ਤੁਹਾਡੀਆਂ ਪ੍ਰਧਾਨਗੀਆਂ ਨਹੀਂ ਚਾਹੀਦੀਆਂ ਸੀ, ਜੇ ਮੈਨੂੰ ਉਹ ਸੇਵਾ ਕਰਨ ਦਿੰਦੇ ਤਾਂ ਮੈਂ ਤਾਂ ਪੰਥ ਦੀ ਸੇਵਾ ਕਰਨੀ ਸੀ।
ਤੁਸੀਂ ਮੈਨੂੰ, ਮੈਂ ਧੰਨਵਾਦ ਕਰਦਾ ਐਗਜ਼ੈਕਟਿਵ ਦਾ ਜਿਹੜਾ gyani harpreet singh ਨੂੰ ਟਾਈਮ ਰਹਿੰਦੇ ਪਾਸੇ ਕਰ ਦਿੱਤਾ। ਤੁਸੀਂ ਇਹ ਦੇਖੋ, ਜਿਸ ਰਾਹ ਤੇ gyani harpreet singh ਤੁਰਿਆ ਹੋਇਆ, ਜੋ ਉੱਥੇ ਹੋਰ ਲੰਬਾ ਸਮਾਂ ਉਹ ਸੇਵਾ ਦੇ ਵਿੱਚ ਰਹਿੰਦਾ ਤਾਂ ਨਾਸਤਾ ਨਬੂਤ ਕਰਕੇ ਜਾਂਦਾ ਸਾਰਾ ਕੁਝ।
ਹੂੰ
ਤੇ ਉਹ ਕਹਿੰਦਾ ਕਿ ਜੇ ਮੈਨੂੰ 15 ਦਿਨ ਹੋਰ ਮਿਲ ਜਾਂਦੇ ਮੈਂ akali dal ਦਾ ਭੋਗ ਪਾ ਦੇਣਾ ਸੀ।
ਹੂੰ
ਹੁਣ ਜਦੋਂ ਸਾਰੀਆਂ ਚੀਜ਼ਾਂ ਤੋਂ ਬਚਾਅ ਹੋ ਗਿਆ, ਹੁਣ ਵੱਖਰਾ ਧੜਾ ਖੜਾ ਕਰਕੇ ਪ੍ਰਧਾਨ ਬਣ ਕੇ ਕਹਿੰਦਾ ਹੁਣ ਮੈਂ ਐ। ਤੁਸੀਂ ਇਹ ਲਿਖਿਓ, ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ 1.5 ਸਾਲ 'ਚ ਦੇਖ ਲਿਓ, ਕਿਉਂਕਿ ਇਹ 2027 ਤੱਕ ਤਾਂ ਹੁਣ ਇਹਦਾ ਡਰਾਮਾ ਚੱਲਣਾ।
ਹੂੰ
ਇਹ ਦੇਖਿਓ ਵੀ 99% akali dal ਤੇ akali dal ਦੇ ਲੀਡਰਾਂ ਨੂੰ ਗਾਲਾਂ ਕੱਢਣ ਤੋਂ ਇਲਾਵਾ ਜੇ ਇੱਕ ਸ਼ਬਦ ਵੀ ਬੋਲ ਗਿਆ ਹੋਰ, ਕਿਉਂਕਿ ਮਕਸਦ ਇਹ ਆ।
ਪਰ ਉਹ ਤਾਂ ਐਡਾ ਵੱਡਾ ਏਜੰਡਾ ਉਹਨਾਂ ਨੇ ਤਿਆਰ ਕੀਤਾ, ਉਹਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਰੱਖੀ ਆ, ਉਹਦੇ ਵਿੱਚ ਪੰਜਾਬ ਦੇ ਹੱਕਾਂ ਦੀ ਗੱਲ ਆ, ਪੰਜਾਬ ਦੇ ਪਾਣੀਆਂ ਦੀ ਗੱਲ ਆ।
ਜਦੋਂ ਗਿਆਨੀ harpreet singh ਅਕਾਲ ਤਖਤ ਦਾ ਜਥੇਦਾਰ ਸੀ, ਉਦੋਂ ਦਾ ਕਦੇ ਬੰਦੀ ਸਿੰਘ ਯਾਦ ਨਹੀਂ ਆਏ ਇਸ ਲੈਵਲ ਤੱਕ।
ਹੂੰ
ਉਦੋਂ ਦਾ ਕਦੇ ਹੋਕਾ ਦਿੱਤਾ ਨਹੀਂ ਪੂਰੀ ਕੌਮ ਨੂੰ ਕਿ ਆਓ akali dal ਵੀ ਆਓ, ਮਾਨ ਦਲ ਵੀ ਆਓ, ਦੂਜੇ ਦਲ ਵੀ ਆਉਣ, ਸਾਰੇ ਦਲ ਆਉਣ, ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਆਉਣ, ਆਓ ਮੈਂ ਅੱਗੇ ਲੱਗਦਾ akal takhat sahib ਦੀ ਸਰਪ੍ਰਸਤੀ ਆਪਾਂ ਦਿੱਲੀ ਨੂੰ ਚੱਲੀਏ, ਆਪਾਂ ਬੰਦੀ ਸਿੰਘ ਰਿਹਾ ਕਰਾ ਕੇ ਲਈਏ। ਉਦੋਂ ਤੱਕ ਕਦੇ ਨਹੀਂ ਚੇਤੇ ਆਇਆ ਹੈਗਾ। ਉਦੋਂ ਤਾਂ ਕਹਿੰਦਾ ਮੇਰੀ ਦਿੱਲੀ ਨਾਲ ਯਾਰੀ ਸੀ, ਹੁਣ ਕਹਿੰਦਾ ਮੈਂ ਦਿੱਲੀ ਤੋਂ ਬੰਦੀ ਸਿੰਘ ਛਡਾਉਣੇ ਨੇ। ਫਰਕ ਤਾਂ ਦੇਖੋ ਕਿੰਨਾ। ਜਦੋਂ ਜਥੇਦਾਰ ਸੀ, ਜਦੋਂ ਆਪਾਂ ਸਭ ਤੋਂ ਵੱਡੇ ਅਹੁਦੇ ਤੇ ਸੀ, ਉਦੋਂ ਤਾਂ ਕਹਿੰਦੇ ਦਿੱਲੀ ਨਾਲ ਸਾਡੀ ਯਾਰੀ ਆ, ਹੁਣ ਕਹਿੰਦਾ ਮੈਂ ਦਿੱਲੀ ਤੋਂ ਬੰਦੀ ਸਿੰਘ ਛਡਾ ਕੇ ਲਿਆਉਂਗਾ। ਇਹ ਦੋਗਲਾ ਕਿਰਦਾਰ ਦੇਖੋ ਕਿੰਨਾ। ਇਹ ਪ੍ਰਧਾਨ ਬੜਾ ਹੁੰਦਾ ਕਿ akal takhat sahib ਦਾ ਜਥੇਦਾਰ ਬੜਾ ਹੁੰਦਾ? akal takhat sahib ਦਾ ਜਥੇਦਾਰ ਸਾਰੀ ਕੌਮ ਦਾ ਜਥੇਦਾਰ ਆ, ਤੇ ਪ੍ਰਧਾਨ ਦਾ ਧੜੇ ਤੌਰੇ 20 ਬਣੇ ਫਿਰਦੇ ਨੇ, 20 akali dal ਨੇ।
ਹੂੰ ਕੱਲ ਉਹਨਾਂ ਦੀ ਸਪੀਚ ਦੇ ਵਿੱਚ ਉਹ ਕਹਿੰਦੇ ਮੈਨੂੰ ਲੋਕ ਪੰਥ ਨੇ ਸੁਖਬੀਰ ਸਿੰਘ ਬਾਦਲ ਤੋਂ ਉੱਪਰ ਬਹਾਤਾ ਅੱਜ।
ਤੁਸੀਂ ਇਹ ਦੇਖਿਓ ਵੀ ਪੰਥ ਕਰਦਾ ਕੀ ਆ, ਕਲਾ ਗੁਰੂ ਨੇ ਵਰਤਾਉਣੀ ਆ। ਮੈਨੂੰ ਤਾਂ ਪੂਰਨ ਵਿਸ਼ਵਾਸ ਆ ਕਿ akal takhat sahib ਦੇ ਛੇਵੇਂ ਪਾਤਸ਼ਾਹ ਦੀ ਫਸੀਲ ਤੋਂ ਜਿਹੜੇ ਬੰਦਾ ਕੋਈ ਰਾਜਨੀਤੀ ਕਰੇਗਾ ਨਾ, ਜਿਹੜਾ ਬੰਦਾ ਉਸ ਫਸੀਲ ਤੋਂ ਖੜ ਕੇ ਆਪਣੀ ਨਿੱਜੀ ਦੁਸ਼ਮਣੀਆਂ ਦੀ ਕੀੜਾਂ ਕੱਢੇਗਾ, ਮੈਂ ਸਮਝਦਾ, ਜਾਂ ਕੋਈ ਮਨੋਕਾਮਨਾ ਇਹੋ ਜਿਹੀਆਂ ਲੈ ਕੇ ਕੋਈ ਕੰਮ ਕਰੇਗਾ, ਉੱਥੋਂ ਕੋਈ ਹੁਕਮ ਕਰੇਗਾ, ਮੈਨੂੰ ਨਹੀਂ ਲੱਗਦਾ ਕਿ ਉਹ akal takhat sahib ਦੇ ਉੱਥੋਂ ਗੁਰੂ ਸਾਹਿਬ ਨੇ ਉਹਨੂੰ ਬਖਸ਼ਣਾ। ਇਹ ਗੁਰੂ ਸਾਹਿਬ ਦੀ ਮਾਰ ਪੈਣੀ ਓ ਪੈਣੀ ਹੈ ਇੱਕ ਨਾ ਇੱਕ ਦਿਨ।
ਪਰ ਉਹ ਕਹਿੰਦੇ ਸਾਨੂੰ ਲਾਲਚ ਹੀ ਕੋਈ ਨਹੀਂ, ਸਾਨੂੰ ਸਰਕਾਰਾਂ ਦਾ ਲਾਲਚ ਨਹੀਂ। akali dal ਦੀ ਜਿਹੜੀ ਜੀਵਨ ਹੋਇਆ ਸੀ, akali dal ਬਣਾਇਆ ਗਿਆ ਸੀਗਾ ਪੰਜਾਬ ਦੇ ਹੱਕਾਂ ਦੇ ਲਈ, ਪੰਥ ਦੇ ਹੱਕਾਂ ਦੇ ਲਈ, ਪੰਥ ਦੇ ਲਈ ਆਵਾਜ਼ ਚੁੱਕਣ ਦੇ ਲਈ। akali dal ਉਹੀ ਕੰਮ ਕਰੂਗਾ, ਸੰਘਰਸ਼ ਕਰੂਗਾ akali dal.
ਤੁਸੀਂ ਇਹ ਦੱਸੋ,
ਉਹ ਕਹਿੰਦੇ ਨਾ ਮੈਂ ਖੁਦ ਚੋਣ ਲੜਾਂਗਾ, ਨਾ ਐਮਐਲਏ ਦੀ, ਨਾ ਐਮਪੀ ਦੀ, ਨਾ ਮੈਨੂੰ ਮੁੱਖ ਮੰਤਰੀ ਬਣਨ ਦੀ ਭੁੱਖ ਆ, ਮੈਂ ਪੰਥਕ ਰਾਜਨੀਤੀ ਕਰਾਂਗਾ।
gyani harpreet singh ਨੂੰ ਕਿਸੇ ਨੇ ਵਾਰਡ ਦਾ ਐਮਸੀ ਨਹੀਂ ਬਣਾਉਣਾ, ਪਿੰਡ ਦਾ ਸਰਪੰਚ ਨਹੀਂ ਜਿੱਤ ਸਕਦਾ, ਐਮਐਲਏ ਤਾਂ ਬਹੁਤ ਬਹੁਤ ਦੂਰ ਦੀ ਗੱਲ ਹੈ।
15 ਲੱਖ ਬੰਦੇ ਨੇ ਵੋਟ ਪਾ ਕੇ ਪ੍ਰਧਾਨ ਚੁਣਿਆ ਉਹਨਾਂ ਨੂੰ।
ਉਹ ਕੋਈ ਗੱਲ ਨਹੀਂ, ਮੈਨੂੰ ਪਤਾ ਕਿਹੜੇ 15 ਲੱਖ ਨੇ ਸਾਡੇ ਇੱਥੇ ਨਾਲ ਦੀ ਨੇ ਜਿਹੜੇ ਜਿਨ੍ਹਾਂ ਨੇ ਪਰਚੀਆਂ ਭਰੀਆਂ ਨੇ, ਘਰੇ ਬੈਠ ਕੇ ਵੋਟਰ ਲਿਸਟਾਂ ਤੋਂ ਕਾਪੀਆਂ ਭਰ ਕੇ ਭੇਜਤੀਆਂ, ਸਾਨੂੰ ਸਾਰਾ ਕੁਝ ਪਤਾ। ਦੂਜਾ ਨੰਬਰ, ਇਹ ਕਹਿੰਦਾ akali dal ਦਾ ਕੰਮ ਅਸਲ ਕੰਮ ਲੋਕਾਂ ਦੀ ਲੜਾਈ ਲੜਨਾ ਆ। ਹੁਣ ਦੇਖੋ ਆ ਲੈਂਡ ਪੂਲਿੰਗ ਵਾਲਾ ਮਸਲਾ ਸੀ, ਸਭ ਤੋਂ ਪਹਿਲਾ ਟਵੀਟ ਸਰਦਾਰ sukhbir singh badal ਦਾ ਆਇਆ ਸੀ 17 ਮਈ ਨੂੰ।
ਹੂੰ
ਉਦੋਂ ਤੱਕ ਕਿਸੇ ਵੀ ਵਿਅਕਤੀ ਦਾ, ਕਿਸੇ ਦਾ ਵੀ, ਨਾ ਪੋਲੀਟੀਕਲ ਕਿਸੇ ਔਰ ਜਥੇਬੰਦੀ ਦਾ, ਨਾ ਹੀ ਕਿਸਾਨ ਜਥੇਬੰਦੀ ਦਾ, ਕਿਸੇ ਦਾ ਵੀ ਕੋਈ ਸਟੇਟਮੈਂਟ ਨਹੀਂ ਆਈ ਸੀ ਉਦੋਂ ਤੱਕ ਹਲੇ। ਸਭ ਤੋਂ ਫਸਟ ਟਵੀਟ ਆ ਜਿਹੜਾ ਰਿਐਕਸ਼ਨ ਹੈ sukhbir singh badal ਦਾ ਸੀ 17 ਮਈ ਨੂੰ ਕਿ ਇਹ ਲੈਂਡ ਪੂਲਿੰਗ ਵਾਲੇ ਮਸਲੇ 'ਚ ਬਹੁਤ ਕੁਝ ਆਪਣੇ ਨਾਲ ਗਲਤ ਹੋਣ ਲੱਗਿਆ, ਕਿਸਾਨਾਂ ਦੀ ਜ਼ਮੀਨਾਂ ਖੋਹਣ ਲੱਗੇ ਨੇ, ਵੱਡਾ ਘਪਲਾ ਹੋਏ ਤੇ ਲੜੀਏ।
ਹੂੰ
ਉਹ ਤੋਂ ਬਾਅਦ ਜਥੇਬੰਦੀਆਂ ਨੇ ਆਪਣੇ ਤੌਰ ਤੇ ਲੜਾਈ ਲੜੀ, ਬਾਕੀ ਪਾਰਟੀਆਂ ਨੇ ਲੜਾਈ ਲੜੀ, shromani akali dal ਨੇ ਇੱਕ ਡਾਹ ਕੇ ਲੜਾਈ ਲੜੀ। ਪਹਿਲਾਂ ਲੁਧਿਆਣੇ ਧਰਨਾ ਲਾਇਆ, ਫੇਰ ਲੁਧਿਆਣੇ ਧਰਨਾ ਲਾਇਆ, ਮੋਹਾਲੀ ਲਾਇਆ, ਬਠਿੰਡੇ ਲਾਇਆ, ਕੱਲ੍ਹ ਪਟਿਆਲੇ ਲਾਇਆ। ਤੇ ਧਰਨਿਆਂ ਵਿੱਚ ਹੋ ਰਹੇ ਇਕੱਠ ਤੇ ਆਮ ਕਿਸਾਨਾਂ ਲੋਕਾਂ ਦੀ ਸ਼ਮੂਲੀਅਤ ਨੇ ਸਰਕਾਰ ਦੀਆਂ ਮੈਂ ਸਮਝਦਾ ਕਿ ਜੜ੍ਹਾਂ ਹਿਲਾਈਆਂ ਤੇ ਸਰਕਾਰ ਗੋਡਿਆਂ ਭਾਰ ਕੀਤੀ ਤੇ ਉਹਨਾਂ ਨੂੰ ਕੱਲ੍ਹ ਬਿੱਲ ਆਪਣਾ ਇਹ ਜਿਹੜਾ ਲੈਂਡ ਪੂਲਿੰਗ ਵਾਲੇ ਜਿਹੜੇ ਨੋਟੀਫਿਕੇਸ਼ਨ ਸੀ ਉਹ ਵਾਪਸ ਲੈਣਾ ਪੈ ਗਿਆ।
ਹੂੰ
ਅਸਲ ਲੜਾਈ akali dal ਲੜ ਰਿਹਾ, ਹੋਰ ਕੌਣ ਲੜ ਰਿਹਾ?
ਪਰ ਉਹਨਾਂ ਨੇ ਵੀ ਕਿਹਾ ਸੀ ਕੱਲ, ਉਹ ਤਾਂ ਸ਼ਾਮ ਨੂੰ ਵਾਪਸੀ ਸਰਕਾਰ ਨੇ ਲੈ ਲਿਆ ਆਰਡਰ ਆਪਦਾ, ਪਰ gyani harpreet singh ਕਹਿੰਦੇ ਹੁਣ ਅਸੀਂ ਵੱਡੇ ਸੰਘਰਸ਼ ਉਲੀਕਾਂਗੇ, ਸਾਡੀ ਭਰਤੀ ਕੰਪਲੀਟ ਹੋ ਗਈ।
ਕੋਈ ਸੰਘਰਸ਼ ਨਹੀਂ ਕਰਨਾ gyani harpreet singh ਨੇ, ਸਿਰਫ akali dal ਨੂੰ ਗਾਲਾਂ ਕੱਢਣੀਆਂ ਨੇ, akali dal ਦੇ ਖਿਲਾਫ ਹੀ ਜ਼ਹਿਰ ਉਗਲਣੀ ਹੈ। ਕੋਈ ਗੱਲ ਨਹੀਂ, ਅਸੀਂ ਚਾਹੁੰਦੇ ਨਹੀਂ ਸੀ ਉਹਦੇ ਖਿਲਾਫ ਬੋਲਣਾ, ਪਰ ਅਸੀਂ ਵੀ ਹੁਣ ਡਟ ਕੇ ਸਾਰਾ ਕੁਝ ਨੰਗਾ ਕਰਾਂਗੇ।
ਭਵਿੱਖ 'ਚ ਚੁਣੌਤੀ ਕੀ ਦੇਖਦੇ ਹੋ? 27 ਬਹੁਤ ਮਾਇਨੇ ਰੱਖ ਰਿਹਾ akali dal ਦੇ ਲਈ ਖਾਸ ਕਰਕੇ।
ਦੇਖੋ, shromani akali dal ਬਿਲਕੁਲ 27 ਮਾਇਨੇ ਰੱਖਦਾ। ਲੋਕਾਂ ਦੀ ਲੜਾਈ shromani akali dal ਲੜ ਰਿਹਾ, ਪੰਥ ਦੇ ਜਿਹੜੇ ਮਸਲੇ ਨੇ ਉਹਨਾਂ ਦੀ ਲੜਾਈ ਲੜ ਰਿਹਾ, ਲੋਕਾਂ ਦੇ ਜਿਹੜੇ ਮਸਲੇ ਨੇ ਉਹਨਾਂ ਦੀ ਲੜਾਈ ਲੜ ਰਿਹਾ। ਪੰਜਾਬ ਦੇ ਵਿੱਚ ਡਿਵੈਲਪਮੈਂਟ ਦਾ ਮੁੱਦਾ, ਨੌਜਵਾਨਾਂ ਦੇ ਰੁਜ਼ਗਾਰ ਦਾ ਮੁੱਦਾ, ਭਾਈਚਾਰਕ ਸਾਂਝ ਦਾ ਮੁੱਦਾ, ਡਰ ਦਾ ਵਾਲੇ ਬਣੇ ਹੋਏ ਮਾਹੌਲ ਦਾ ਮੁੱਦਾ। ਇਹ ਹਰ ਚਾਹੇ ਮੁਲਾਜ਼ਮ ਵਰਗ ਹੈ, ਹਰੇਕ ਵਰਗ ਦੇ ਨਾਲ ਹੋ ਰਹੇ ਧੱਕੇ ਦਾ ਮੁੱਦਾ। ਸੋ ਉਹ ਉਹਨਾਂ ਦੀ ਲੜਾਈ akali dal ਲੜ ਕੇ ਮੈਂ ਸਮਝਦਾ ਕਿ 2027 ਦੇ ਵਿੱਚ ਵੱਡੇ ਪੱਧਰ ਤੇ ਸਾਹਮਣੇ ਆਊਗਾ ਤੇ ਸਰਕਾਰ ਬਣਾ ਕੇ ਲੋਕਾਂ ਦੇ ਵੀ ਕੰਮ ਕਰੂਗਾ, ਭਾਈਚਾਰਕ ਸਾਂਝ ਵੀ ਕਾਇਮ ਕਰੂਗਾ ਤੇ ਡਿਵੈਲਪਮੈਂਟ ਵੀ ਕਰੂਗਾ ਤੇ ਨੌਜਵਾਨਾਂ ਦੀ ਵੀ ਬਾਂਹ ਫੜੂਗਾ।
ਆਖਰੀ ਸਵਾਲ ਲਵਾਂਗਾ। ਕਰਨੈਲ ਸਿੰਘ ਪੰਜੋਲੀ ਹੋਰਾਂ ਨੇ ਕਿਹਾ ਕਿ ਸਾਡੀ ਭਰਤੀ ਇੱਕ ਨੰਬਰ 'ਚ ਇਸ ਕਰਕੇ ਹੋਈ ਹੈ ਕਿ ਅਸੀਂ 8 ਮਹੀਨੇ ਤੱਕ ਸਾਨੂੰ ਸਮਾਂ ਲੱਗ ਗਿਆ, 6-7 ਮਹੀਨੇ ਹੋ ਗਏ ਤੇ ਇਹਨਾਂ ਨੇ ਮਹੀਨੇ 'ਚ ਕਰਕੇ ਨਿਬੇੜਤਾ ਪੂਰਾ ਪੰਜਾਬ।
ਪਤਾ ਪੰਜੋਲੀ ਸਾਹਿਬ ਨੂੰ ਵੀ ਆ ਵੀ ਭਰਤੀ ਸਾਰੀ ਫੇਕ ਹੈ, ਪਰ ਹੁਣ ਜਿਹੜੇ ਧੜੇ 'ਚ ਬੰਦਾ ਖੜਾ ਹੁੰਦਾ ਉਹ ਗੱਲ ਉਹਦੀ ਗੱਲ ਕਰਨੀ ਪੈਂਦੀ ਹੈ, ਹੋਰ ਗੱਲ ਕੁਝ ਨਹੀਂ। ਪਤਾ ਉਹਨਾਂ ਨੂੰ ਵੀ ਆ ਵੀ ਕਿਹੜੀ ਭਰਤੀ ਹੋਈ ਆ, ਕਿਹੜੇ ਗਏ ਨੇ ਲੋਕ, ਕਿਹੜੇ ਪਿੰਡਾਂ 'ਚ ਕਾਪੀਆਂ ਵੰਡੀਆਂ ਗਈਆਂ ਨੇ, ਸਾਨੂੰ ਪਤਾ ਨਹੀਂ। ਸਾਡਾ ਇੱਕੋ ਏਰੀਆ, ਮੈਨੂੰ ਪਤਾ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਭਰਤੀ ਘਰ ਘਰ ਜਾ ਕੇ ਹੋਈ ਆ ਕਿ ਘਰਾਂ ਤੇ ਵੋਟਰ ਲਿਸਟਾਂ ਭਰ ਕੇ ਭੇਜੀਆਂ ਨੇ ਕਾਪੀਆਂ। ਕੋਈ ਐਸੀ ਗੱਲ ਨਹੀਂ ਹੈਗੀ।
ਜੀ, ਬਹੁਤ ਸ਼ੁਕਰੀਆ ਝਿੰਜਰ ਸਾਹਿਬ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ।
ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।